ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਸਵਾਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਲੱਖੀ?
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਲੱਖੀ ਜੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆਪਾਂ ਨੂੰ ਤਪਾ ਜੀ।
ਨੇੜੇ ਪਿੰਡ ਆਪਾਂ?
ਨੇੜੇ ਦੇ ਪਿੰਡ ਹੈਗੇ ਵੱਡੇ ਸੰਧੂ, ਸੈਣਾ ਤੇ ਭਦੌੜ ਜੀ, ਇਹ ਆਪਾਂ ਨੂੰ 2-2, 2.5-2.5 ਕਿਲੋਮੀਟਰ ਵਿੱਚ ਤੇ ਪਿੰਡ ਪੈਂਦੇ ਆ ਜੀ।
ਮੋਬਾਈਲ ਨੰਬਰ ਬੋਲ।
62806 12633 ਡਾਕਟਰ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਵੀ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਅੱਜ ਹੋ ਗਏ 12 ਤੋਂ 13 ਦਿਨ ਸੂਈ ਨੂੰ।
ਬੱਚਾ ਕੀ ਦੇਤਾ ਨੇ?
ਬੱਸਾ ਵੀਰੇ।
ਬੱਚਾ ਦੇ।
ਹਾਂ।
ਕਿੰਨਾ ਕੁ ਦੁੱਧ ਤਿਆਰ?
ਇਹਦੇ ਥੱਲੇ ਵੀਰੇ 13 ਤੋਂ 14 ਕਿਲੋ ਆਪਾਂ ਚੋ ਕੇ ਲਿਆਂਦਾਗਾ ਮਾਲਕਾਂ ਨੇ, ਆਪਣੇ ਕੋਲ ਸੁਬਹ ਹੀ ਜੋੜਾ ਆਇਆ ਆਪਣੇ ਕੋਲੇ।
ਠੀਕ ਆ ਬਾਈ।
ਹਾਂ।
ਠੀਕ ਆ। ਭਾਵੇਂ ਦੋ ਡੰਗ ਚੋ ਕੇ ਲੈ ਜਾ।
ਬਾਈ ਆਪਦੀ ਜਿਵੇਂ ਮਰਜ਼ੀ ਤਸੱਲੀ ਕਰਦੇ।
ਲੈ ਥਣ ਥੁਣ ਬੜਾ ਚੰਗਾ।
ਕੱਲਾ ਕੱਲਾ ਵੀਰੇ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ, ਤੋਰ ਕੇ ਦਿਖਾ ਦੇ।
ਹਾਂ ਵੀਰੇ।
ਕੱਦ ਚੰਗਾ, ਬਰੀਡ ਚੰਗੀ ਆ, ਢਾਂਚਾ ਕਮਾਲ ਆ,
ਵਧੀਆ ਪੂਰੀ ਐ ਪੂਰੀ ਵਧੀਆ ਵੀਰੇ। ਬਹਿੜ ਆ ਗਈ। ਦੁੱਧ ਵੀ ਸੰਘਣਾ, ਫੈਟ ਵੀ ਵਧੀਆ ਵੀਰੇ।
ਸਹੀ ਗੱਲ ਆ ਬਈ, ਫੈਟ ਵੀ ਚੰਗੀ ਆਊਗੀ ਤੇ ਗਰਮੀ ਵੀ ਘੱਟ ਮੰਨੂ।
ਹਾਂ।
ਕੀ ਮੁੱਲ ਆ ਜਾਇਜ਼?
ਵੀਰੇ ਮੁੱਲ ਕਰਾਉਣ ਨੂੰ ਕੋਈ 50 ਕਰਾ ਲੇ, 52 ਕਰਾ ਲੇ।
ਓਕੇ।
47,500 ਦੀ ਦੇ ਦਾਂਗੇ, ਉੱਤਲਾ 500 ਛੱਡ ਦਿਆਂਗੇ।
47,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜਾਊਗਾ।
ਜਾਇਜ਼ ਮੁੱਲ ਆ ਵੀਰੇ, ਕੋਈ ਐ ਨਹੀਂ ਹੈਗੇ ਜ਼ਿਆਦਾ ਮੁੱਲ ਨਹੀਂ ਕਰਿਆ, ਜਾਇਜ਼ ਮੁੱਲ ਕਰਿਆ।
ਜਾਇਜ਼ ਮੁੱਲ ਕਰਿਆ, ਥਣ ਥੁਣ ਬੜਾ ਚੰਗਾ ਲੱਗਾ।
ਹਾਂ ਵੀਰੇ। ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ ਹੈਗੀ।
ਸਹੀ ਗੱਲ ਆ ਬਾਈ। ਮਾਰ ਦੇ ਧਾਰਾਂ ਮਾਰ ਦੇ।
ਮੈਂ ਧਾਰਾਂ ਮਾਰਨ ਦੀ ਲੋੜ ਹੀ ਨਹੀਂ ਵੀਰੇ ਯਾਰ।
ਲੋੜ ਹੀ ਨਹੀਂ।
ਹਾਂ।
ਠੀਕ ਆ ਬਾਈ।
ਓਕੇ ਯਾਰ, ਥਣਾਂ ਥੁਣਾਂ ਦੀ ਓਕੇ ਦੀ ਰਿਪੋਰਟ ਆ ਜਾਵਾ।
ਅੱਗੇ ਆ ਗਈ 2 ਨੰਬਰ ਤੇ।
ਹਾਂ।
ਕਿਹੜਾ ਸੂਆ?
ਇਹ ਵੀ ਵੀਰੇ ਦੂਜਾ।
ਇਹ ਕਦੋਂ ਸੂਈ ਆ?
ਇਹਨੂੰ ਹੋ ਗਿਆ ਵੀ ਮਹੀਨਾ ਸੂਈ ਨੂੰ।
ਬੱਚਾ?
ਬੱਸਾ ਵੀਰੇ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਵੀਰੇ ਇਹਦੇ ਥੱਲੇ ਵੀ 13 ਤੋਂ 14 ਕਿਲੋ ਆ।
ਓਕੇ ਬਾਈ।
ਹਾਂ, ਐਵੇਂ ਆਪਾਂ 15 ਕਹਿੰਦੇ ਕੋਈ ਸਵਾਦ ਵਾਲੀ ਗੱਲ ਨਹੀਂ।
ਬਿਊਟੀਫੁਲ ਆ ਹਨਾ?
ਹਾਂ।
ਬਿਊਟੀ ਦੇਖ ਬਾਈ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਦਾ ਹਨਾ। ਵੱਡੀ ਨਾੜ ਨੂੜ ਇੱਕ ਨੰਬਰ ਆ, ਬਾਕੀ ਥਣ ਬਹੁਤ ਚੰਗਾ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਆਰਡਰ ਕਮਾਲ। ਖੋਲ ਦੇ ਬਾਈ, ਤੋਰ ਦੇ। ਪ੍ਰਿੰਟ ਬਾਹਲਾ ਚੰਗਾ ਕਰਦਾ ਹਨਾ, ਦੇਖ ਬਿਊਟੀ ਚੈੱਕ ਕਰ, ਤੋਰਾ ਤੂਰਾ ਓਕੇ, ਕੋਈ ਲਿੱਸੀ ਨਹੀਂ, ਲਾਮੀ ਨਹੀਂ ਕਿ ਨਹੀਂ ਬਾਈ?
ਹਾਂ ਬਾਈ। ਬਾਈ ਯਾਰ। ਬਹੁਤ ਜ਼ਿਆਦਾ ਚੰਗੀ ਆ ਯਾਰ। ਠੰਡੀ ਸੀਲ ਆ ਬਾਈ ਯਾਰ, ਜਿਵੇਂ ਮਰਜ਼ੀ ਚੋਲੇ ਕੋਈ, ਦੋਨਾਂ ਪਾਸੇ ਬਹਿ ਕੇ ਚੋਲੇ, ਆਪਣੇ ਪਸ਼ੂਆਂ ਨੂੰ ਕੋਈ ਡਿੱਕੇ ਵਾਲੀ ਗੱਲ ਨਹੀਂ।
ਠੀਕ ਆ ਬਾਈ।
ਹਾਂ।
ਇਹਦਾ ਮੁੱਲ ਜਾਇਜ਼ ਲੱਖੀ?
ਬਾਈ 55 ਹੀ ਦੇ ਦਿਆਂਗੇ ਬਾਈ।
ਮਾਣ ਤਾਣ ਵਿੱਚੋਂ?
ਹੋ ਜਾਣਾ ਵੀਰੇ।
ਠੀਕ ਆ ਬਾਈ।
ਹਾਂ।
55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ। ਜਮਾ ਜਾਇਜ਼ ਮੁੱਲ।
ਜਾਇਜ਼ ਮੁੱਲ ਆ ਡਾਕਟਰ, ਆਪਣੇ ਘਰੋਂ ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲੇ ਕੋਈ ਵੀਰ ਹਨਾ। ਆਪਦੀ ਧਾਰਾਂ ਮਾਰ ਕੇ ਲੈ ਜੇ, ਕੋਈ ਚੋ ਕੇ ਲੈ ਜੇ, ਆਪਾਂ ਨੂੰ ਕੋਈ ਡਿੱਕਾ ਨਹੀਂ।
ਓਕੇ ਬਾਈ।
ਹਨਾ, ਘਰ ਘਰ ਦੀ ਗਾਰੰਟੀ ਹੈ, ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਡਾਕਟਰ, ਵੀ ਕੋਈ ਫਾਇਦਾ ਨਹੀਂ ਹੁੰਦਾ ਗੱਲਾਂ ਦਾ ਨਾ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ।
ਹਾਂ।
ਧੰਨਵਾਦ ਜੀ।